ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦਾ ਆਪਣੀ ਹੀ ਪਾਰਟੀ ਦੇ ਨਾਲ ਪੰਗਾ ਪਿਆ ਹੋਇਆ ਹੈ ਤੇ ਅੱਜ ਹੀ ਹਰਮੀਤ ਸਿੰਘ ਪਠਾਨ ਮਾਜਰਾ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਏ, ਜਿਨ੍ਹਾਂ ਨੂੰ ਪੁਲਿਸ ਫੜਨ Karnal ਹਰਿਆਣਾ ਪਹੁੰਚੀ ਸੀ। ਤੇ ਹੁਣ ਫਰਾਰ ਹੋਣ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਦਾ ਪਹਿਲਾ ਬਿਆਨ ਸਾਹਮਣੇ ਆਇਆ। ਹਰਮੀਤ ਸਿੰਘ ਪਠਾਨ ਮਾਜਰਾ ਨੇ ਆਪਣੀ ਸੋਸ਼ਲ ਮੀਡੀਆ ਤੇ ਇੱਕ ਫੋਟੋ ਨੂੰ ਸ਼ੇਅਰ ਕਰਦੇ ਹੋਏ ਲਿਖਿਆ, ਸਵਾਲ ਤਾਂ ਮੈਂ ਕ੍ਰਿਸ਼ਨਾ ਕੁਮਾਰ ਤੋਂ ਕੀਤਾ ਸੀ, ਪਰ ਐਫ ਆਈ ਆਰ ਮੇਰੇ ਖਿਲਾਫ। ਪੰਜਾਬ ਨੂੰ ਡੋਬਣ ਵਾਲਿਆਂ ਨੂੰ ਇਨਾਮ ਤੇ ਪੰਜਾਬ ਦੇ ਹੱਕ ਲਈ ਆਵਾਜ਼ ਚੁੱਕਣ ਵਾਲਿਆਂ ਨੂੰ ਗ੍ਰਿਫਤਾਰੀ। ਦਿੱਲੀਏ ਪੰਜਾਬ ਤੈਨੂੰ ਜਵਾਬ ਜ਼ਰੂਰ ਦੇਵੇਗਾ। ਤੇ ਇਸੇ ਤਰ੍ਹਾਂ ਹੀ ਇਸ ਤੋਂ ਪਹਿਲਾਂ ਇੱਕ ਹੋਰ ਪੋਸਟ ਇੱਕ ਘੰਟਾ ਪਹਿਲਾਂ ਪਾਈ ਗਈ, ਜਿਹਦੇ 'ਚ ਆਮ ਆਦਮੀ ਪਾਰਟੀ ਦੇ ਪੇਜ ਤੇ ਲੀਡਰ baltej pannu ਦੀ ਪ੍ਰੈਸ ਕਾਨਫਰੰਸ ਨੂੰ ਸ਼ੇਅਰ ਕਰਦੇ ਹੋਏ ਹਰਮੀਤ ਪਠਾਨ ਮਾਜਰਾ ਨੇ ਲਿਖਿਆ, ਦੋ ਹਜ਼ਾਰ ਬਾਈ ਦੀ ਐਪਲੀਕੇਸ਼ਨ ਤਿੰਨ ਸਾਲ ਬਾਅਦ ਕਿੱਥੋਂ ਯਾਦ ਆ ਗਈ? ਅੱਜ ਪੰਜਾਬ ਦੇ ਹੱਕ ਲਈ ਕ੍ਰਿਸ਼ਨ ਕੁਮਾਰ ਨੂੰ ਸਵਾਲ ਕਰਨ ਤੇ ਇਹ ਸਿਲਾ ਦਿੱਤਾ। ਤਾਂ ਜ਼ਿਕਰੇ ਖਾਸ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਪੰਜਾਬ ਚ ਆਏ ਹੜ੍ਹਾਂ ਨੂੰ ਲੈ ਕੇ ਆਪਣੀ ਭੜਾਸ ਆਪਣੀ ਹੀ ਸਰਕਾਰ ਤੇ ਕੱਢੀ, ਜਿਸ ਦੇ ਵਿੱਚ ਪ੍ਰਿੰਸੀਪਲ ਸੈਕਟਰੀ ਕ੍ਰਿਸ਼ਨ ਕੁਮਾਰ ਦੇ ਉੱਤੇ ਉਹਨਾਂ ਨੇ ਕਈ ਗੰਭੀਰ ਇਲਜ਼ਾਮ ਲਗਾਏ ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਹਾਈ ਕਮਾਂਡ ਤੇ ਵੀ ਸਵਾਲ ਖੜੇ ਕਰ ਦਿੱਤੇ। ਤੇ ਹੁਣ ਇਸੇ ਨੂੰ ਲੈ ਕੇ ਲਗਾਤਾਰ ਵਿਵਾਦ ਵੱਧਦਾ ਜਾ ਰਿਹਾ ਹੈ। ਤੇ ਹਰਮੀਤ ਸਿੰਘ ਪਠਾਨ ਮਾਜਰਾ ਨੇ ਕੱਲ ਸਾਡੇ ਚੈਨਲ ਦੇ ਨਾਲ ਕੀਤੀ ਗੱਲਬਾਤ ਦੇ ਵਿੱਚ ਇਹ ਦੱਸਿਆ ਕਿ ਮੈਨੂੰ ਹੁਣ ਗ੍ਰਿਫਤਾਰ ਕੀਤਾ ਜਾਵੇਗਾ, ਮੈਨੂੰ ਜੇਲ੍ਹ ਭੇਜਿਆ ਜਾਵੇਗਾ। ਤੇ ਅੱਜ ਸਵੇਰੇ ਹੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ Karnal ਪੁਲਿਸ ਪਹੁੰਚ ਗਈ, ਜਿੱਥੇ ਰੇਡ ਕੀਤੀ, ਪਰ ਹਰਮੀਤ ਸਿੰਘ ਪਠਾਨ ਮਾਜਰਾ ਉੱਥੋਂ ਦੀ ਫਰਾਰ ਹੋ ਗਏ। ਤੇ ਇਲਜ਼ਾਮ ਉਹਨਾਂ ਤੇ ਇਹ ਲੱਗ ਰਹੇ ਨੇ ਕਿ ਪੰਜਾਬ ਪੁਲਿਸ ਦੀ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਤੇ ਪੱਥਰਬਾਜ਼ੀ ਵੀ ਕੀਤੀ ਗਈ ਹੈ। ਤੇ ਹੁਣ ਅੱਗੇ ਉਹਨਾਂ ਤੇ ਕੀ ਕੁਝ ਮਾਮਲਾ ਦਰਜ ਹੋਵੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।